ਭਾਵੇਂ ਕਿ ਵਿਧਾਨ ਸਭਾ ਚੋਣਾਂ ਤੋਂ ਬਾਅਦ Congress ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਉਸ ਤੋਂ ਬਾਅਦ Congress ਦਾ ਪ੍ਰਧਾਨ ਵੀ ਬਦਲ ਲਿਆ ਗਿਆ ਹੈ, ਪਰ ਇਸ ਸਭ ਦੇ ਵਿੱਚ ਰਾਜਾ ਵੜਿੰਗ ਇੱਕ ਵਾਰ ਫੇਰ ਗੁਰੂ ਕੀ ਨਗਰੀ ਅੰਮ੍ਰਿਤਸਰ ਪਹੁੰਚੇ, ਜਿੱਥੇ ਇੱਕ ਵਾਰ ਫੇਰ ਦੇਖਣ ਨੂੰ ਮਿਲਿਆ ਕਿ Congress ਪ੍ਰਧਾਨ ਦੇ ਨਾਲ ਸਾਬਕਾ Congress ਪ੍ਰਧਾਨ ਨਜ਼ਰ ਨਹੀਂ ਆਏ। ਕਾਬਲੇ ਗੌਰ ਹੈ ਕਿ ਰਾਜਾ ਵੜਿੰਗ ਦੇ ਨਾਲ ਕਈ ਸੀਨੀਅਰ ਆਗੂ Congress ਦੇ ਮੌਜੂਦ ਰਹੇ, ਜਿੱਥੇ ਉਹਨਾਂ ਦੇ ਵੱਲੋਂ ਪਹਿਲਾਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਿਆ ਗਿਆ ਤੇ ਉਸ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ। ਪਰ ਹੁਣ ਇੱਥੇ ਨਵਾਂ ਵਿਵਾਦ ਸ਼ੁਰੂ ਹੋ ਗਿਆ ਹੈ ਕਿ ਨਵਜੋਤ ਸਿੰਘ ਸਿੱਧੂ ਤੇ ਹੋਰ ਨਵਜੋਤ ਸਿੰਘ ਸਿੱਧੂ ਦੇ ਨਾਲ ਵਾਲੇ ਰਾਜਾ ਵੜਿੰਗ Congress ਪ੍ਰਧਾਨ ਨੂੰ ਕਿਉਂ ਨਹੀਂ ਮਿਲਣ ਆਏ।
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਬਹੁਤ ਮੁਬਾਰਕਾਂ ਜੀ।
ਉਹ ਯਾਰ ਤੂੰ ਇੱਕ ਮਿੰਟ ਮੁੜ ਕੇ ਕੰਮ ਸਾਡਾ।
ਹਾਂਜੀ।
ਜੀ ਰਾਜਾ ਸਾਹਿਬ,
ਲੱਕੀ ਜੀ ਖੋਲਿਓ, ਲੱਕੀ ਜੀ ਖੋਲਿਓ।
ਪਿੱਛੇ ਪਿੱਛੇ ਹੋ ਜਾਓ।
ਰਾਜਾ ਵੜਿੰਗ ਅੱਜ ਪਹਿਲੀ ਵਾਰ ਜਿਹੜੇ ਆ ਆਹ ਵੇਖ ਮੇਰੇ ਕੋਲ ਹੀ ਆ ਪਹੁੰਚੇ ਸੀਗੇ ਪਰਿਵਾਰ ਦੇ ਨਾਲ ਤੇ ਅੱਜ ਗੁਰਮੰਤਰ ਲੈਣ ਵਾਸਤੇ ਅੱਜ ਸਾਬਕਾ ਡਿਪਟੀ ਸੀਐਮ ਓਪੀ ਸੋਨੀ ਹੋਰਾਂ ਨੂੰ ਪਹੁੰਚੇ ਨੇ। ਦੇਖਦੇ ਆ ਕਿ ਕੀ ਗੁਰਮੰਤਰ ਲੈ ਕੇ ਜਾਂਦੇ ਨੇ।
ਸੀ ਬਾਈ ਕੁਝ ਨया ਹੋ ਗਿਆ।
ਇੱਧਰ ਕਰਨਾ ਲੋਕੋ ਸਰ, ਇੱਧਰ ਯਾਰ ਇੱਧਰ ਸਰ। ਹਾਂਜੀ ਸਰ,
ਬਹੁਤ ਲੇਟ ਹੈ ਯਾਰ।
ਸਰ ਕਰ ਹਾਂਜੀ ਸਰ, ਅੱਜ ਜਿਹੜੀ ਮੀਟਿੰਗ ਕੀ ਕਹਿਣਾ?
ਭਾਈ ਮੈਂ ਪਹਿਲਾਂ ਵੀ ਕਹਿ ਚੁੱਕਿਆ ਹਾਂ, ਅੱਜ ਮੈਂ ਆਪਦੇ ਲੀਡਰ ਸਾਹਿਬਾਨਾਂ ਤੋਂ, ਓਪੀ ਸੋਨੀ ਜੀ ਤੋਂ, ਹੋਰ ਸਾਥੀਆਂ ਤੋਂ ਮੈਂ ਆਸ਼ੀਰਵਾਦ ਲੈਣ ਵਾਸਤੇ ਆਇਆ, ਬਲੇਸਿੰਗਸ ਲੈਣ ਵਾਸਤੇ ਆਇਆ, ਕਿਉਂਕਿ ਇਹਨਾਂ ਦਾ ਮਾਰਗਦਰਸ਼ਨ ਔਰ ਇਹਨਾਂ ਦਾ ਤਜਰਬੇ ਦੀ ਬੜੀ ਮੈਨੂੰ ਲੋੜ ਹੈ ਔਰ ਕਿਤੇ ਜੋਸ਼ ਦੇ ਨਾਲ ਅਗਰ ਹੋਸ਼ ਵੀ ਹੋਏਗਾ ਤਾਂ ਅਸੀਂ ਚੰਗੇ ਤਰੀਕੇ ਨਾਲ Congress ਪਾਰਟੀ ਨੂੰ ਮਜ਼ਬੂਤ ਕਰ ਸਕਾਂਗੇ।
ਸਰ ਭਗਵੰਤ ਮਾਨ ਸਰ ਭਗਵੰਤ ਮਾਨ ਉਹਨਾਂ ਵੱਲੋਂ ਕੱਲ ਐਲੀਗੇਸ਼ਨ ਲੱਗਦੇ ਪਏ ਸ਼ਰਾਬ ਪੀ ਕੇ ਉਹ ਚੱਲ ਗਏ।
ਦੇਖੋ, ਕਿਸੇ ਦੀ ਵੀ ਨਿੱਜੀ ਜ਼ਿੰਦਗੀ ਹੈ, ਇਹ Punjab ਦੇ ਲੋਕਾਂ ਨੇ ਜਾਂ ਦੇਖਣਾ ਕਿ ਕੀ ਹੈ ਕੀ ਨਹੀਂ। ਮੈਂ ਇਹਦੇ ਤੇ ਕੋਈ ਟਿੱਪਾ ਟਿੱਪਣੀ ਨਹੀਂ।
ਤੇ ਵੱਡੇ ਵੱਡੇ ਐਲਾਨ ਸਰ, ਜਿਹੜੇ ਐਲਾਨ ਜਿਹੜੇ ਵੱਡੇ ਵੱਡੇ
Congress ਛੱਡ ਕੇ ਜਾ ਰਿਹਾ ਸਰ।
ਸਰ ਅੱਜ ਵੱਡਾ ਐਲਾਨ ਕੀਤਾ ਜਾ ਸਕਦਾ ਸਰ, ਐਲਾਨ ਕੀਤਾ ਜਾ ਸਕਦਾ।
ਕੋਈ ਫਰਕ ਨਹੀਂ ਪੈਂਦਾ। ਵੱਡਾ ਐਲਾਨ ਕੀ ਹੋ ਸਕਦਾ? ਵੱਧ ਤੋਂ ਵੱਧ ਤਿੰਨ ਸੌ ਯੂਨਿਟ ਬਿਜਲੀ ਦੇ ਫ੍ਰੀ ਦੇ ਸਕਦੇ ਨੇ। ਆਲਰੇਡੀ ਦੋ ਸੌ ਯੂਨਿਟ ਬਿਜਲੀ ਦਾ ਫ੍ਰੀ ਅਸੀਂ ਦੇ ਰਹੇ ਹਾਂ।
ਸਿੱਧੂ ਸਾਹਿਬ।
ਔਰ ਮੇਰੀ ਮੇਰੀ ਉਹਨਾਂ ਨੂੰ ਬੇਨਤੀ ਹੈ, ਮੇਰੀ ਬੇਨਤੀ ਹੈ ਕਿ ਰੇਟ ਜੋ Congress ਪਾਰਟੀ ਰੇਟ ਕਰਕੇ ਗਈ ਸੀ ਬਿਜਲੀ ਦੇ, ਉਹ ਮੁਕੰਮਲ ਰੱਖਣ ਤੇ ਲੋਕਾਂ ਨੂੰ ਆਪਣੇ ਗਰੰਟੀ ਦੇ ਮੁਤਾਬਕ ਤਿੰਨ ਸੌ ਯੂਨਿਟ ਦੇਣ ਫ੍ਰੀ। ਔਰ ਇੱਕ ਹੋਰ ਮੇਰੀ ਬੇਨਤੀ ਹੈ ਕਿ ਤਿੰਨ ਸੌ ਯੂਨਿਟ ਤੋਂ ਉਹਨਾਂ ਨੇ ਕਿਹਾ ਕਿ ਅਗਰ ਇੱਕ ਪੁਆਇੰਟ ਵੀ ਵੱਧ ਹੋ ਜਾਏਗਾ ਯੂਨਿਟ ਤਾਂ ਉਹਦਾ ਪੂਰਾ ਉਹਨਾਂ ਤੋਂ ਬਿੱਲ ਲਿਆ ਜਾਏਗਾ। ਇਹ ਨਾ ਕਰੇ ਨੇ, ਸਰਾਸਰ ਜਨਤਾ ਨਾਲ ਧੱਕਾ ਹੈ। Congress ਸਰਕਾਰ ਵਿੱਚ ਅਸੀਂ ਚਾਹੇ ਉਹ ਚਾਰ ਸੌ ਯੂਨਿਟ ਬਿਜਲੀ ਫੂਕਦਾ ਸੀਗਾ, ਅਸੀਂ ਉਹਨੂੰ ਦੋ ਸੌ ਯੂਨਿਟ ਕੱਟ ਕੇ ਦੂਜੀ ਦੋ ਸੌ ਦਾ ਬਿੱਲ ਲਾਉਂਦੇ ਸੀ। ਇਹ ਕਹਿੰਦੇ ਕਿ ਅਗਰ ਇੱਕ ਵੀ ਯੂਨਿਟ ਉੱਪਰ ਹੋ ਗਿਆ ਤਾਂ ਪੂਰਾ ਬਿੱਲ ਲਾਇਆ ਜਾਏਗਾ।
ਸਾਹਿਬ
ਹਾਂਜੀ, ਮੈਂ ਅੱਜ ਗੁਰੂ ਰਾਮਦਾਸ ਜੀ ਦੀ ਅੱਜ ਨਗਰੀ ਦੇ ਵਿੱਚ ਆਇਆ ਸੀ। ਬੰਦ ਤੋਂ ਬਾਅਦ ਸੁਬਾਹ ਨਤਮਸਤਕ ਹੋਏ ਅਸੀਂ ਹਰਿਮੰਦਰ ਸਾਹਿਬ ਜਾ ਕੇ, ਤੇ ਹੁਣ ਮੈਂ ਸਾਡੇ ਲੀਡਰ ਸਾਹਿਬਾਨ ਓਮ ਪ੍ਰਕਾਸ਼ ਜੀ ਸੋਨੀ ਸਾਹਿਬ, ਜਿਨ੍ਹਾਂ ਦਾ ਬਹੁਤ ਤਜਰਬਾ ਹੈ ਜ਼ਿੰਦਗੀ ਦਾ ਔਰ ਸਿਆਸਤ ਦੇ ਵਿੱਚ, ਸਾਡੀ ਉਨੀ ਉਮਰ ਨਹੀਂ ਹੈ ਜਿੰਨਾ ਤਜਰਬਾ ਹੈ, ਸੋ ਉਹਨਾਂ ਕੋਲੇ ਆਸ਼ੀਰਵਾਦ ਲੈਣ ਵਾਸਤੇ, ਉਹਨਾਂ ਦੀਆਂ ਬਲੇਸਿੰਗਸ ਲੈਣ ਵਾਸਤੇ ਇੱਥੇ ਪਹੁੰਚੇ। ਸੋ ਮੈਨੂੰ ਉਮੀਦ ਹੈ ਕਿ ਇਹਨਾਂ ਦੀਆਂ ਬਲੇਸਿੰਗਸ ਦੇ ਨਾਲ ਜਿਹੜਾ ਇਹ ਔਖਾ ਸਮਾਂ ਹੈ, ਇਹਨੂੰ ਅਸੀਂ ਸੌਖਾ ਬਣਾ ਲਾਂਗੇ, ਸੌਖਾ ਕਰ ਲਾਂਗੇ।
ਵੜਿੰਗ ਸਾਹਿਬ, ਅਸੀਂ ਆਸ ਕਰ
ਰਾਏ ਸਿੱਧੂ ਸਾਹਿਬ ਨੂੰ ਮਿਲਾਏ ਹੋ? ਸਿੱਧੂ ਸਾਹਿਬ ਨੂੰ ਮਿਲਾਏ ਹੋ?
ਨਹੀਂ ਜੀ, ਮੈਂ ਸਿੱਧੂ ਸਾਹਿਬ ਨੂੰ ਟੈਲੀਫੋਨ ਕੀਤਾ ਸੀਗਾ, ਪਰ ਉਹ ਪਤਾ ਲੱਗਿਆ, ਉਹਨਾਂ ਨੇ ਦੱਸਿਆ ਕਿ ਉਹ ਅੱਜ ਸਮਰਾਲੇ ਜਾ ਰਹੇ ਨੇ ਉੱਥੇ ਸਰਦਾਰ ਅਮਰੀਕ ਸਿੰਘ ਜੀ ਦੇ, ਇਸ ਕਰਕੇ ਮੇਰਾ ਜਾਣਾ ਨਹੀਂ ਹੋਇਆ। ਸੋ ਮੈਂ ਡਿਊਟੀ ਲਾਈ ਹੈ, ਜੇ ਮੈਡਮ ਦੀ ਉਹਨਾਂ ਦੀ ਤਬੀਅਤ ਠੀਕ ਹੋਈ, ਉਹ ਮਿਲਣਯੋਗ ਹੋਏ, ਤਾਂ ਉਹਨਾਂ ਕੋਲੇ ਜ਼ਰੂਰ ਹਾਜ਼ਰੀ ਲਾ ਕੇ ਆਵਾਂ।
ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ Congress ਹੈ ਹੁਣ ਇਕਜੁੱਟ ਦਿਖਾਈ ਦੇਵੇਗੀ। ਇਸ ਦਾ ਕਾਰਨ ਮੈਂ ਤਾਂ ਪੁੱਛ ਰਿਹਾ ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਕਿਤੇ ਨਾ ਕਿਤੇ ਖਮਿਆਜ਼ਾ ਭੁਗਤਣਾ ਪਿਆ ਹੈ ਆਪਸੀ ਖਾਨਾ ਜੰਗੀ।
ਹਾਂਜੀ, ਮੈਨੂੰ ਲੱਗਦਾ ਜੀ ਕਿ ਨੁਕਸਾਨ ਹੋਇਆ ਸਾਨੂੰ, ਕਾਫੀ ਚੀਜ਼ਾਂ ਦਾ ਨੁਕਸਾਨ ਹੋਇਆ, ਜਿਹਦੇ ਵਿੱਚੋਂ ਇੱਕ ਮੈਨੂੰ ਲੱਗਦਾ ਕਿ ਆਪਸ ਦੀ ਜਿਹੜੀ ਧੜੇਬਾਜ਼ੀ ਸੀ, ਉਹਦਾ ਵੀ ਸਾਨੂੰ ਨੁਕਸਾਨ ਹੋਇਆ। ਕੋਸ਼ਿਸ਼ ਕਰਾਂਗਾ, ਇਹ ਮੇਰੀ ਡਿਊਟੀ ਬਣਦੀ ਹੈ ਕਿ ਮੈਂ ਹਰ ਤਰੀਕੇ ਦੇ ਨਾਲ ਪ੍ਰਧਾਨਗੀ ਇੱਕ ਪਾਸੇ ਛੱਡ ਕੇ ਆਪਦੇ ਉਹਨਾਂ ਬਜ਼ੁਰਗਾਂ ਨੂੰ, ਜਿਨ੍ਹਾਂ ਨੇ ਇਸ ਪਾਰਟੀ ਦੇ ਵਿੱਚ ਖੂਨ ਪਸੀਨਾ ਆਪਦਾ ਇੱਕ ਕੀਤਾ, ਕਈ ਸਾਲ ਦਿੱਤੇ ਹੈ, ਆਪਦੇ ਸਾਥੀਆਂ ਨੂੰ ਨਾਲ ਲੈ ਕੇ ਚੱਲਾਂ। ਜੇ ਕਿਸੇ ਦੇ ਗੁੱਸੇ ਗਿਲੇ ਵੀ ਨੇ ਤਾਂ ਮੇਰਾ ਫਰਜ਼ ਬਣਦਾ ਹੈ, ਕਿਉਂਕਿ ਮੈਨੂੰ ਪਾਰਟੀ ਦਾ ਪ੍ਰਧਾਨ ਨਿਯੁਕਤ ਕੀਤਾ ਕਿ ਮੈਂ ਉਹਨਾਂ ਕੋਲੇ ਬੈਠ ਕੇ ਉਹਨਾਂ ਦੇ ਗਿਲੇ ਸ਼ਿਕਵੇ ਸੁਣਾਂ ਤੇ ਉਹਨਾਂ ਦੀ ਤਸੱਲੀ ਜਿਹੜੀ ਹੈ ਉਹ ਕਰਾ ਕੇ ਅਸੀਂ ਪਾਰਟੀ ਨੂੰ ਇਕਜੁੱਟ ਹੋ ਕੇ ਮਜ਼ਬੂਤ ਕਰੀਏ।
ਵੜਿੰਗ ਸਾਹਿਬ,
ਸੋ ਮੈਨੂੰ ਲੱਗਦਾ ਕਿ ਅਗਰ ਅਸੀਂ ਆਪਦਾ ਘਰ ਠੀਕ ਕਰ ਲਿਆ ਤੇ ਸਾਨੂੰ ਕੋਈ ਦੁਨੀਆ ਦੀ ਤਾਕਤ ਮੁੜ ਦੁਬਾਰਾ ਸੱਤਾ ਸਰਕਾਰ 'ਚ ਵਾਪਸ ਆਉਣ ਤੋਂ ਰੋਕ ਨਹੀਂ ਸਕਦੀ।
ਵੜਿੰਗ ਸਾਹਿਬ, ਕੱਲ ਐਲਾਨ ਕੀਤਾ ਜਾ ਸਕਦਾ ਬਿਜਲੀ ਸੰਬੰਧੀ? ਭਗਵੰਤ ਮਾਨ ਦੀ ਸਰਕਾਰ ਨੂੰ ਇੱਕ ਮਹੀਨਾ ਹੋ ਜਾਏਗਾ, ਕੀ ਕਹਿਣਾ ਚਾਹੁੰਦੇ ਤੁਸੀਂ ਉਹਨਾਂ?
ਉਹਨਾਂ ਦੀ ਕਾਰਗੁਜ਼ਾਰੀ ਕਿਵੇਂ ਦੇਖ ਰਹੇ ਹੋ Aam Aadmi Party ਦੇ ਨਾਲ ਇੱਕ ਮਹੀਨੇ ਦੇ ਵਿੱਚ, ਤੁਹਾਨੂੰ ਕੀ ਲੱਗਦਾ ਹੈ?
ਸੋ ਦੇਖੋ, ਮੈਂ ਮੈਂ ਉਹਨਾਂ ਤੇ ਕੋਈ ਸਵਾਲ ਨਹੀਂ ਚੱਕਣੇ ਚਾਹੁੰਦਾ, ਕਿਉਂਕਿ ਮੈਂ ਚਾਹੁੰਦਾ ਕਿ ਸਰਕਾਰ ਨੂੰ ਸਮਾਂ ਦਿੱਤਾ ਜਾਵੇ, ਦੋ ਤਿੰਨ ਮਹੀਨੇ ਉਹਨਾਂ ਨੂੰ ਦਿੱਤੇ ਜਾਣ ਤੇ ਫਿਰ ਉਹਨਾਂ ਤੋਂ ਸਵਾਲ ਪੁੱਛੇ ਜਾਣ। ਲੇਕਿਨ ਦੋ ਚਾਰ ਗੰਭੀਰ ਮੁੱਦੇ ਹੋਏ ਪਿਛਲੇ ਦਿਨਾਂ ਦੇ ਵਿੱਚ। ਇੱਕ ਤਾਂ ਗਵਰਨਰ ਸਾਹਿਬ ਦਾ ਇੱਥੇ ਸਰਹੱਦੀ ਇਲਾਕਿਆਂ ਦੇ ਵਿੱਚ ਦੌਰਾ ਕਰਨਾ, ਗਵਰਨਰ ਸਾਹਿਬ ਨੇ ਮੀਟਿੰਗ ਸੱਦ ਕੇ ਜਿਹੜਾ ਇੱਕ ਮੈਂ ਸਮਝਦਾ ਕਿ ਸੰਵਿਧਾਨ ਦੀ ਉਲੰਘਣਾ ਕੀਤੀ ਤੇ ਉਹਨੂੰ ਮੂਕ ਦਰਸ਼ਕ ਬਣ ਕੇ ਸਾਡੇ ਮੁੱਖ ਮੰਤਰੀ ਦੇਖਦੇ ਰਹੇ। ਗਵਰਨਰ ਸਾਹਿਬ ਮੁੱਖ ਮੰਤਰੀ ਨੂੰ ਸੱਦ ਸਕਦੇ ਆ, ਲੇਕਿਨ ਪੁਲਿਸ ਨੂੰ ਸੱਦ ਕੇ ਮੀਟਿੰਗ ਨਹੀਂ ਲੈ ਸਕਦੇ। ਇੱਥੇ ਲੋਕਾਂ ਦਾ ਚੁਣਿਆ ਹੋਇਆ ਮੁੱਖ ਮੰਤਰੀ ਹੈ।
ਬਟ ਉਹਨਾਂ ਵੀਸੀਆਂ ਵੀ ਲਈਆਂ।
ਅਗਰ ਮੈਂ ਅਗਰ ਮੈਂ ਉਹਨਾਂ ਦੀ ਥਾਂ ਤੇ ਹੁੰਦਾ ਤਾਂ ਮੈਂ ਗਵਰਨਰ ਸਾਹਿਬ ਦੀ ਮੀਟਿੰਗ 'ਚ ਨਹੀਂ ਜਾਂਦਾ ਸੀ। ਕੁਝ ਸੇਧ ਲੈਣੀ ਚਾਹੀਦੀ ਹੈ ਮਮਤਾ ਬੈਨਰਜੀ ਤੋਂ। ਦੂਸਰਾ, ਅਗਰ ਅਸੀਂ ਸੈਂਟਰਲ ਸਰਕਾਰ ਤੇ ਇਹ ਗੱਲ ਦਾ ਇਲਜ਼ਾਮ ਲਾਉਂਦੇ ਹਾਂ ਕਿ ਉਹ ਦਖਲ ਅੰਦਾਜ਼ੀ ਕਰਦੇ ਹੈ, ਨਾਲ ਹੀ ਨਾਲ ਇੱਕ ਹੋਰ ਵੱਡੀ ਘਟਨਾ ਹੋਈ ਜਿਹੜੀ ਕੇਜਰੀਵਾਲ ਸਾਹਿਬ ਨੇ ਆਪਦੇ ਕੋਲੇ ਉੱਥੇ ਸੱਦ ਕੇ ਬਿਊਰੋਕ੍ਰੇਸੀ ਦੀ ਮੀਟਿੰਗ ਕੀਤੀ ਵਿਦਆਊਟ ਮੁੱਖ ਮੰਤਰੀ, ਔਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਫੇਰ ਜਾਣਗੇ। ਕੇਜਰੀਵਾਲ ਸਾਹਿਬ ਕਨਵੀਨੀਅਰ ਹੈ, ਮੁੱਖ ਮੰਤਰੀ ਸਾਹਿਬ ਨੂੰ ਸੱਦ ਸਕਦੇ ਹੈ, ਇੰਸਟਰਕਸ਼ਨ ਦੇ ਸਕਦੇ ਹੈ, ਲੇਕਿਨ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਚੁਣਿਆ ਹੈ। ਮੁੱਖ ਮੰਤਰੀ ਸਾਹਿਬ ਖੁਦ ਜਾ ਕੇ ਇੰਸਟਰਕਸ਼ਨ ਉੱਥੇ ਲੈ ਕੇ ਆਉਣ, ਨਾ ਕਿ ਕੇਜਰੀਵਾਲ ਸਾਹਿਬ Punjab ਦੇ ਸਿੱਧੇ ਅਧਿਕਾਰੀਆਂ ਨੂੰ ਬੁਲਾ ਕੇ ਜਿਹੜਾ ਸਾਡਾ ਸੰਵਿਧਾਨ ਹੈ ਜਾਂ ਸਾਡੇ ਸਿਸਟਮ ਦੀ ਉਲੰਘਣਾ ਨਾ ਕਰਨ। ਲੋਕ ਮਹਿਸੂਸ ਕਰਨਗੇ, ਕਿਉਂਕਿ ਪੰਜਾਬੀ ਈਨ ਨਹੀਂ ਮੰਨਦਾ। ਬੇਸ਼ੱਕ ਕੁਛ ਵੀ ਦੇ ਦਿਓ ਤੁਸੀਂ, ਬੜੇ ਅਸੀਂ ਵੱਡੇ ਐਲਾਨ ਕੀਤੇ, ਬੜੀਆਂ ਸਹੂਲਤਾਂ ਦਿੱਤੀਆਂ, ਲੇਕਿਨ ਪੰਜਾਬੀ ਕਦੇ ਈਨ ਨਹੀਂ ਮੰਨਦੇ। ਤੇ ਸੋ ਪੰਜਾਬੀਆਂ ਨੂੰ ਜੇ ਤੁਸੀਂ ਥੱਲੇ ਲਾਉਣ ਦੀ ਗੱਲ ਕਰੋਗੇ Punjab ਦੇ ਲੋਕਾਂ ਨੂੰ, ਉਹ ਗੱਲ ਚੱਲਣੀ ਨਹੀਂ ਹੈ, ਚੰਗੀ ਨਹੀਂ ਹੈ। ਔਰ ਮੈਂ ਬੇਨਤੀ ਕਰਾਂਗਾ ਮੁੱਖ ਮੰਤਰੀ ਸਾਹਿਬ ਨੂੰ ਕਿ ਉਹ ਇਸ ਤਰ੍ਹਾਂ ਦੀ ਅੱਗੇ ਤੋਂ ਇਹ ਨਵੀਂ ਪਿਰਤ ਨਾ ਪਾਉਣ। ਜਿੱਥੋਂ ਤੱਕ ਤੁਸੀਂ ਕਿਹਾ ਯੂਨਿਟ ਬਿਜਲੀ ਦਾ, ਇਹ ਤਾਂ ਜਦੋਂ ਅਸੀਂ ਬੜੇ ਐਲਾਨ ਕੀਤੇ, ਅਸੀਂ ਦੋ ਸੌ ਯੂਨਿਟ ਦਿੱਤੀ, ਅਸੀਂ ਪੁਰਾਣੇ ਏਰੀਆਜ਼ ਮਾਫ ਕੀਤੇ ਲੋਕਾਂ ਦੇ, ਅਸੀਂ ਰਾਸ਼ਨ ਲੋਕਾਂ ਨੂੰ ਦਿੱਤਾ, ਹੋਰ ਬੜੀਆਂ ਸਹੂਲਤਾਂ ਅਸੀਂ ਲੋਕਾਂ ਨੂੰ ਦਿੱਤੀਆਂ, ਲੇਕਿਨ ਲੋਕਾਂ ਨੇ ਸਾਨੂੰ ਨਕਾਰਿਆ। ਕੱਲੀਆਂ ਸਹੂਲਤਾਂ ਨਾਲ ਨਹੀਂ, ਇਹ ਤਾਂ ਜਦੋਂ ਸਹੂਲਤ ਮਿਲੇਗੀ। ਹੁਣ ਉਹਨਾਂ ਦੀ ਜਿਹੜੀ ਸਹੂਲਤ ਹੈ, ਗਰੰਟੀ ਹੈ, ਉਹ ਕਹਿੰਦੇ ਕਿ ਤਿੰਨ ਸੌ ਯੂਨਿਟ ਦਿਆਂਗੇ, ਜਦ ਕਿ ਦੋ ਸੌ ਅਸੀਂ ਦੇ ਰਹੇ ਹਾਂ। ਲੇਕਿਨ ਜਦੋਂ ਤਿੰਨ ਸੌ ਤੋਂ ਪਾਰ ਹੋ ਜਾਏਗੀ ਇੱਕ ਯੂਨਿਟ ਵੀ, ਤਾਂ ਅਸੀਂ ਤਿੰਨ ਸੌ ਦੇ ਤਿੰਨ ਸੌ ਦੇ ਪੈਸੇ ਲਾਵਾਂਗੇ, ਜਦ ਕਿ Congress ਪਾਰਟੀ ਦੇ ਰਾਜ ਦੇ ਵਿੱਚ ਦੋ ਸੌ ਯੂਨਿਟ ਦੇ ਪੈਸੇ, ਭਾਵੇਂ ਉਹ ਚਾਰ ਸੌ ਬਿਜਲੀ ਫੂਕ ਲੈਂਦਾ, ਉਹਨੂੰ ਦੋ ਸੌ ਯੂਨਿਟ ਦੇ ਮਾਫ ਹੁੰਦੇ ਸੀ। ਦੂਜਾ, ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗਾ, ਜੋ ਰੇਟ ਸੋਨੀ ਸਾਹਿਬ ਹਰੀ, ਛੱਡ ਕੇ ਗਏ ਨੇ ਬਿਜਲੀ ਦੇ, ਸਰਕਾਰ ਛੱਡ ਕੇ ਗਈ ਹੈ, ਜੋ ਛੋਟਾਂ ਅਸੀਂ ਦੇ ਕੇ ਗਏ ਨੇ ਜਿਹੜੀ Congress ਦੀ ਸਰਕਾਰ ਸੀ, ਕਿਰਪਾ ਕਰਕੇ ਇਹ ਨਾ ਹੋਵੇ ਕਿ ਤੁਸੀਂ ਤਿੰਨ ਸੌ ਯੂਨਿਟ ਤਾਂ ਮਾਫ ਕਰਦੇ ਹੋ, ਸੌ ਯੂਨਿਟ ਐਕਸਟਰਾ, ਤੇ ਉਹ ਤਮਾਮ ਜਿਹੜਾ ਬੋਝ ਹੈ ਦੂਜੇ ਕੰਜ਼ਿਊਮਰ ਤੇ ਪਾ ਦਿਓ। ਉਹ ਰਵਾਇਤਾਂ ਜਿਹੜੀਆਂ ਉਹ ਅਸੀਂ ਰਿਆਇਤ ਦੇ ਕੇ ਗਏ ਹਾਂ, ਉਹ ਚੱਲਦੀਆਂ ਰਹਿਣੀਆਂ ਚਾਹੀਦੀਆਂ।
ਰਾਜਾ ਜੀ, ਜਿਹੜੇ ਗਵਰਨਰ ਦੀ ਗੱਲ ਕੀਤੀ, ਗਵਰਨਰ ਨੇ ਓਪਨਲੀ ਆਖਿਆ ਕਿ ਨਸ਼ੇ ਬਹੁਤ ਵੱਡੀ ਸਮੱਸਿਆ ਹੈ, ਡਰੱਗ ਵੀ ਪਾਕਿਸਤਾਨ ਤੋਂ ਆ ਰਹੀ ਹੈ, ਅਸਲਾ ਬਰੂਦ ਵੀ ਆ ਰਿਹਾ।
ਰਾਜਾ ਜੀ, ਇੱਕ ਬਹੁਤ ਇੰਪੋਰਟੈਂਟ ਸਵਾਲ।
ਓਪਨਲੀ ਉਹਨਾਂ ਨੇ ਕਿਹਾ ਕਿ ਸਟੂਡੈਂਟ ਵੀ ਇਸ ਏਰੀਏ ਦੇ ਨਸ਼ਾ ਲੈ ਰਹੇ ਨੇ ਔਰ ਸਰਕਾਰ ਨੂੰ ਉਹਨਾਂ ਨੇ ਇਸ ਨਾਲ ਕਿਤੇ ਨਾ ਕਿਤੇ ਚੈਲੰਜ ਕੀਤਾ।
ਸੋ ਤੁਹਾਨੂੰ ਪੁੱਛਣਾ ਚਾਹੀਦਾ ਸੀ ਗਵਰਨਰ ਸਾਹਿਬ ਨੂੰ ਕਿ ਅੱਠ ਸਾਲਾਂ ਦੀ ਤੁਹਾਡੀ ਵੀ ਬਹੁਤ ਦਖਲਅੰਦਾਜ਼ੀ ਨੇ, ਤੁਸੀਂ ਵੀ ਬਾਰਡਰ ਸਿਕਿਉਰਿਟੀ ਫੋਰਸਸ ਦਾ ਏਰੀਆ ਵਧਾ ਦਿੱਤਾ ਗਿਆ ਹੈ, ਇਹਨਾਂ ਚੀਜ਼ਾਂ ਤੇ ਤੁਹਾਡੀ ਵੀ ਪ੍ਰੋਪਰ ਮੁਕੰਮਲ ਜ਼ਿੰਮੇਵਾਰੀ ਬਣਦੀ ਹੈ, ਜਿੱਥੇ ਜਿੱਥੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਹਾਂ, ਅਸੀਂ ਇਹ ਗੱਲ ਮੰਨਦੇ ਹਾਂ ਕਿ ਨਸ਼ਾ ਇੱਕ ਬਹੁਤ ਚਿੰਤਾ ਦਾ ਵਿਸ਼ਾ ਹੈ, ਇਹਦੇ ਤੇ ਸਰਕਾਰਾਂ ਨੂੰ ਗੰਭੀਰਤਾ ਦੇ ਨਾਲ, ਅਸੀਂ ਸੰਜੀਦਗੀ ਦੇ ਨਾਲ ਕੰਮ ਕਰਨ ਦੀ ਕੋਸ਼ਿਸ਼ ਕੀਤੀ। ਬਹੁਤ ਵੱਡੀ ਅੱਗ ਸੀ, ਅਸੀਂ ਉਹਨੂੰ ਠੰਡਾ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਅਸੀਂ ਬੁਝਾ ਨਹੀਂ ਸਕੇ। ਉਮੀਦ ਕਰਾਂਗਾ ਕਿ ਹੁਣ ਸਰਕਾਰ, ਕਿਉਂਕਿ ਮੈਂਡੇਟ ਬਹੁਤ ਵੱਡਾ ਹੈ ਮਿਲਿਆ, ਬਾਨਵੇਂ ਸੀਟਾਂ ਲੋਕਾਂ ਨੇ ਜਿਤਾ ਕੇ ਭੇਜਿਆ, ਲੋਕ ਬਦਲਾਵ ਚਾਹੁੰਦੇ ਸਨ, ਸਾਨੂੰ ਉਮੀਦ ਹੈ ਕਿ ਹੁਣ ਇਹਨਾਂ ਸਾਰੀਆਂ ਚੀਜ਼ਾਂ ਤੇ ਕੰਮ ਹੋ।
ਰਾਜਾ ਜੀ, ਆਖਰੀ ਸਵਾਲ। ਇਨਕਲਾਬ ਦਾ ਝੰਡਾ ਚੁੱਕਣ ਵਾਲੀ Aam Aadmi Party ਪਰਸੋਂ ਅੰਮ੍ਰਿਤਸਰ ਹੋ ਕੇ ਵੀ ਭਗਵੰਤ ਸਿੰਘ ਮਾਨ ਜਿਹੜੇ ਨੇ ਜਲਿਆਂਵਾਲਾ ਬਾਗ ਨਹੀਂ ਜਾਂਦੇ। ਕੱਲ ਵਿਸਾਖੀ ਹੋ ਕੇ ਤੇ ਅੰਮ੍ਰਿਤਸਰ ਵੀ ਹੁੰਦੇ ਨੇ, ਪਰ ਦਰਬਾਰ ਸਾਹਿਬ ਮੱਥਾ ਟੇਕਣ ਨਹੀਂ ਆਉਂਦੇ ਤੇ ਇਲਜ਼ਾਮ ਲੱਗਦੇ ਨੇ ਦਮਦਮਾ ਸਾਹਿਬ ਦੇ ਵਿੱਚ ਕਿ ਉਹ ਸ਼ਰਾਬ ਦਾ ਸੇਵਨ ਕਰਕੇ ਗਏ ਨੇ।
ਬਟ ਇਲਜ਼ਾਮ ਵੀ ਲੱਗਦੇ ਨੇ ਰਾਜਾ ਜੀ ਉਹਨਾਂ ਦੇ ਉੱਪਰ, ਸ਼ਰਾਬ ਪੀ ਕੇ ਗਏ।
ਤੁਸੀਂ ਇਸ ਨੂੰ ਕਿਵੇਂ ਦੇਖ ਰਹੇ ਹੋ?
ਚਲੋ ਸਰ, ਮੈਂ ਕਿਸੇ ਦੀ ਨਿੱਜੀ ਜ਼ਿੰਦਗੀ ਤੇ ਟਿੱਪਾ ਟਿੱਪਣੀ ਨਹੀਂ ਕਰਨਾ ਚਾਹੁੰਦਾ, ਨਾ ਹੀ ਮੈਂ ਕੋਈ ਇਲਜ਼ਾਮ। Punjab ਦੇ ਲੋਕ ਸਭ ਜਾਣੂ ਹੈ, Punjab ਦੇ ਲੋਕ ਕੋਈ ਅਣਜਾਣ ਨਹੀਂ ਹੈ। ਦੂਸਰੀ ਗੱਲ, ਕਿਤੇ ਜਾਣਾ ਨਾ ਜਾਣਾ ਤੁਹਾਡੇ ਮਨ ਦੇ ਵਿੱਚ ਭਾਵਨਾ ਹੋਣੀ ਚਾਹੀਦੀ। ਮੈਂ ਹਮੇਸ਼ਾ ਕਹਿੰਦਾ, ਅੱਜ ਮੈਂ ਨਤਮਸਤਕ ਹੋ ਕੇ ਆਇਆ, ਗੁਰਦੁਆਰਾ ਸਾਹਿਬ ਰੋਜ਼ ਜਾਂਦੇ ਹੋ ਨਹੀਂ ਜਾਂਦੇ ਹੋ, ਇਹ ਮਹੱਤਵਪੂਰਨ ਨਹੀਂ ਹੈ ਗੱਲ। ਗੱਲ ਇਹ ਕਿ ਤੁਹਾਡੇ ਮਨ ਦੇ ਵਿੱਚ ਭਾਵਨਾ ਕੀ ਹੈ, ਤੁਸੀਂ ਕੀ ਗੁਰੂ ਗ੍ਰੰਥ ਸਾਹਿਬ 'ਚ ਜੋ ਲਿਖਿਆ ਉਹਨੂੰ ਮੰਨਦੇ ਹੋ? ਭਗਤ ਸਿੰਘ ਦੀ ਪੱਗ ਨਾ ਬੰਨ੍ਹਣ ਨਾਲ ਭਗਤ ਸਿੰਘ ਨਹੀਂ ਬਣ ਜਾਣਾ, ਇਨਕਲਾਬ ਜ਼ਿੰਦਾਬਾਦ ਦਾ ਨਾਅਰਾ ਲਾਉਣ ਨਾਲ ਭਗਤ ਸਿੰਘ ਨਹੀਂ ਬਣ ਸਕਣਾ, ਜੋ ਭਗਤ ਸਿੰਘ ਦੀ ਉਸ ਜਗ੍ਹਾ ਤੇ ਮਿੱਟੀ ਤੇ ਸਹੁੰ ਚੁੱਕਣ ਨਾਲ ਭਗਤ ਸਿੰਘ ਨਹੀਂ ਬਣ ਜਾਣਾ।
ਹੂੰ
ਭਗਤ ਸਿੰਘ ਵਾਸਤੇ ਇੱਕ ਨਵੀਂ ਸੋਚ ਪੈਦਾ ਕਰਨ ਦੀ ਲੋੜ ਹੈ। ਮੈਂ ਦੇਖਿਆ ਉਹਨਾਂ ਦੇ ਜਿਹੜੇ ਜਰਨਲ ਹੈਗੇ ਨੇ, ਡਾਕਟਰ ਜਨਰਲ ਸ਼ੈਨਨ, ਉਹਨਾਂ ਨੇ ਲਿਖਿਆ ਸੀ ਕਿ ਸਾਨੂੰ ਉੱਥੇ ਸੱਦਿਆ ਗਿਆ ਸੱਦਿਆ ਗਿਆ ਲੇਕਿਨ ਸਾਡੀ ਕਿਸੇ ਨੇ ਪੁੱਛ ਨਹੀਂ ਕੀਤੀ। ਚੰਗਾ ਹੁੰਦਾ ਕਿਸੇ ਰਾਜ ਸਭਾ ਦਾ ਮੈਂਬਰ ਭਗਤ ਸਿੰਘ ਦੇ ਕਿਸੇ ਵਾਰਸ ਨੂੰ ਬਣਾਇਆ ਜਾਂਦਾ।
ਬੀਬੀ ਖਾਲੜਾ ਦਾ ਵੀ ਬੀਬੀ ਖਾਲੜਾ ਦਾ ਵੀ ਕਹਿੰਦੇ ਸੀਗੇ।
ਚੰਗਾ ਹੁੰਦਾ, ਨਹੀਂ ਮੈਂ ਕਹਿੰਦਾ ਚੰਗਾ ਹੁੰਦਾ ਕਿਸੇ ਐਸੇ ਇਨਸਾਨ ਨੂੰ, ਗਰੀਬ ਨੂੰ। Aam Aadmi Party, ਸਾਨੂੰ ਤਾਂ ਲੋਕ ਕਹਿੰਦੇ ਇਹ ਅਮੀਰਾਂ ਦੀ ਪਾਰਟੀ ਹੈ, ਤਕੜਿਆਂ ਦੀ ਪਾਰਟੀ ਹੈ, ਕਿਸੇ ਸਫਾਈ ਕਰਮਚਾਰੀ ਨੂੰ ਦੇਸ਼ ਦੀ ਰਾਜ ਸਭਾ 'ਚ ਭੇਜਿਆ ਜਾਂਦਾ, ਪਤਾ ਲੱਗਦਾ ਉਹਨੂੰ ਕਿ ਮੈਂ ਕੱਲ੍ਹ ਝਾੜੂ ਮਾਰ ਰਿਹਾ ਤੇ ਸੁਬਾਹ ਮੈਨੂੰ ਰਾਜ ਸਭਾ ਨਿਯੁਕਤ ਕਰ ਦਿੱਤਾ ਗਿਆ। ਵੱਡੇ ਲੋਕਾਂ ਨੂੰ, ਲਵਲੀ ਯੂਨੀਵਰਸਿਟੀ ਵਾਲੇ ਚੰਗੇ ਲੋਕ ਹੈ, ਲੇਕਿਨ ਵਪਾਰੀ ਲੋਕ ਨੇ, ਇਹ ਨਹੀਂ ਲੁਧਿਆਣੇ ਵਾਲਿਆਂ ਨੂੰ ਵਪਾਰੀ ਲੋਕ ਨੇ, ਕੋਈ ਐਸਾ ਚੰਗਾ ਸੁਨੇਹਾ ਨਹੀਂ, ਦੋ ਬਾਹਰਲੇ ਬਣਾ ਦਿੱਤੇ ਗਏ। ਸੋ ਭਗਤ ਸਿੰਘ ਸ਼ਹੀਦ ਆਜ਼ਮ ਊਧਮ ਸਿੰਘ, ਲਾਲਾ ਲਾਜਪਤ ਰਾਏ। ਉਹਦੇ ਉਸ ਦਿਨ ਛੁੱਟੀ ਦਾ ਰੌਲਾ ਪਿਆ, ਮੈਨੂੰ ਕਹਿੰਦੇ ਮੈਂ ਛੁੱਟੀ ਕਰਤੀ ਭਗਤ ਸਿੰਘ। ਮੈਂ ਕਿਹਾ ਜੇ ਭਗਤ ਸਿੰਘ ਜਿਉਂਦਾ ਹੁੰਦਾ ਤਾਂ ਉਹਨੇ ਕਹਿਣਾ ਸੀ ਛੁੱਟੀ ਨਾ ਕਰੋ, ਅੱਜ ਦੇ ਦਿਨ ਦੋ ਘੰਟੇ ਮੁਲਾਜ਼ਮ ਵੱਧ ਕੰਮ ਕਰਨ। ਛੁੱਟੀਆਂ ਕਰਨ ਨਾਲ ਤਾਂ ਕੰਮ ਚੱਲਣਾ ਨਹੀਂ ਨਾ, ਫਿਰ ਤਾਂ ਛੁੱਟੀਆਂ ਦਾ ਦੇਸ਼ ਹੋ ਜਾਏਗਾ, ਛੁੱਟੀਆਂ ਦਾ Punjab. ਧੰਨਵਾਦ।
Thank you.
ਅੱਜ ਸਾਡੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਜਿਹੜੇ ਸਾਡੇ Punjab ਪ੍ਰਦੇਸ਼ Congress ਦੇ ਪ੍ਰਧਾਨ ਨੇ, ਉਹ ਅੰਮ੍ਰਿਤਸਰ ਗੁਰੂ ਨਗਰੀ 'ਚ ਨਤਮਸਤਕ ਹੋਣ ਆਏ ਨੇ। ਉਹਨਾਂ ਦੇ ਨਾਲ ਸਵੇਰੇ ਆਸ਼ੂ ਜੀ ਔਰ ਨਾਲ ਪ੍ਰਤਾਪ ਸਿੰਘ ਬਾਜਵਾ ਔਰ ਰਾਜ ਰਾਜਕੁਮਾਰ ਚੱਬੇਵਾਲ ਜੀ ਹਰਿਮੰਦਰ ਸਾਹਿਬ, ਦੁਰਗਿਆਣਾ ਤੀਰਥ, ਉਸ ਤੋਂ ਬਾਅਦ ਬਾਲਮੀਕ ਤੀਰਥ, ਸਾਰੀ ਜਗ੍ਹਾ ਤੇ ਉਹ ਨਤਮਸਤਕ ਹੋ ਕੇ ਅੱਜ ਸਾਰੇ ਲੀਡਰਾਂ ਨੂੰ ਮਿਲ ਕੇ ਘਰੋਂ ਘਰੀ, ਵਰਕਰਾਂ ਦੇ ਨਾਲ ਮੀਟਿੰਗ ਕਰਕੇ, ਕੌਂਸਲਰ ਦੇ ਨਾਲ ਮੀਟਿੰਗ ਕਰਕੇ ਅੱਜ ਉਹ ਫਿਰ ਵਾਪਸ ਜਾਣਗੇ।
ਸਰ, ਇਲੈਕਸ਼ਨਾਂ ਤੋਂ ਪਹਿਲਾਂ ਵੀ ਨਵਜੋਤ ਸਿੰਘ ਸਿੱਧੂ ਗਾਇਬ ਰਹੇ ਨੇ, ਹੁਣ Punjab ਪ੍ਰਧਾਨ ਆਏ ਨੇ ਫਿਰ ਵੀ ਗਾਇਬ ਨੇ, ਮਿਲਾ ਮੁਲਾਕਾਤ ਫਿਰ ਨਹੀਂ ਕੀਤੀ ਜਾਂਦੀ ਉਹਨਾਂ ਵੱਲੋਂ।
ਇਹ ਉਹਨਾਂ ਦੀ ਇਹ ਨਿੱਜੀ ਸਵਾਲ ਉਹਨਾਂ ਨੂੰ ਪੁੱਛਿਆ ਜਾ ਸਕਦਾ, ਕਿਉਂਕਿ ਕਿਉਂਕਿ ਜਦੋਂ ਪ੍ਰਧਾਨ ਆਇਆ ਹੋਵੇ, ਅਸੀਂ ਵੀ ਸਾਰਿਆਂ ਨੇ ਤਕਰੀਬਨ ਪ੍ਰੋਗਰਾਮ ਸੀ, ਅਸੀਂ ਤਾਂ ਆਪਣੇ ਪ੍ਰੋਗਰਾਮ ਕੈਂਸਲ ਕਰਕੇ ਜ਼ਰੂਰ ਇੱਥੇ ਹਾਜ਼ਰ ਹਾਂ ਔਰ ਇੱਕ ਪ੍ਰੋਟੋਕਾਲ ਵੀ ਬਣਦਾ ਹੈ, ਪਰ ਉਹ ਨਿੱਜੀ ਉਹ ਦੱਸ ਸਕਦੇ ਉਹ ਕਿਉਂ ਗਏ ਨੇ ਬਾਹਰ।
ਮਿਲਦੇ ਨਹੀਂ ਸਰ। ਸਰ, ਤੁਹਾਨੂੰ ਤੇ ਆਪਣਾ ਸਮਝ ਕੇ ਗੱਲ ਕਰ ਲਈ ਦੀ, ਉਹ ਤੇ ਜਵਾਬ ਹੀ ਨਹੀਂ ਦੇ ਨਾ ਮਿਲਦੇ ਕਿਸੇ ਨੂੰ। ਤੁਸੀਂ ਤਾਂ ਬੜਾ ਵਧੀਆ ਜਵਾਬ ਦੇ ਦੇਣਾ, ਉਹਨਾਂ ਨੇ ਜਵਾਬ ਹੀ ਨਹੀਂ ਦੇਣਾ।
ਦੇਖੋ, ਉਹ ਹਰ ਬੰਦੇ ਦਾ ਆਪਣੀ ਇੱਕ ਤਬੀਅਤ ਹੁੰਦੀ ਆ, ਉਹ ਹੁਣ ਆਪਾਂ ਨੂੰ ਘੜੀ ਮੁੜੀ ਕੀ ਡਿਸਕਸ ਕਰਾਂਗੇ, ਕਿਉਂਕਿ ਉਹ ਤੇ ਤੁਸੀਂ ਉਹਨਾਂ ਨੂੰ ਜਾਣਦੇ ਜੇ, ਉਹਨਾਂ ਦਾ ਸੁਭਾਅ ਤੇ ਜਾਣਦੇ ਜੇ, ਸੁਭਾਅ ਹੁੰਦਾ ਆਪਣਾ ਆਪਣਾ ਹੀ ਹਰ ਇੱਕ ਦਾ।
ਔਜਲਾ ਸਾਹਿਬ, ਲੱਗਦਾ ਕਿ ਰੁੱਸੇ ਆ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਮੇਰਾ ਖਿਆਲ ਰੁੱਸਣ ਵਾਲੀ ਤਾਂ ਕੋਈ ਗੱਲ ਨਹੀਂ।
ਤੇ ਜੇ ਰੁੱਸੇ ਨਾ ਹੁੰਦੇ ਤਾਂ ਫਿਰ ਇੱਥੇ ਆਉਂਦੇ, ਕਿਉਂਕਿ ਤੁਸੀਂ ਵੀ ਆਏ ਹੋ।
ਇਹ ਹੁਣ ਉਹ ਦੱਸ ਸਕਦੇ ਨਾ ਕਿਉਂ ਨਹੀਂ ਆਏ। ਹੁਣ ਮੈਂ ਕਿਸੇ ਬਾਰੇ ਕੀ ਆਪਣੀ ਟਿੱਪਣੀ ਕਰਾਂ, ਮੇਰੀ ਉਹਨਾਂ ਨਾਲ ਗੱਲ ਹੀ ਨਹੀਂ ਹੋਈ।
ਸਰ ਬਹੁਤ ਸਾਰੇ
ਜਾਂ ਮੈਨੂੰ ਦੱਸ ਦਿੰਦੇ ਮੈਂ ਰੁੱਸਿਆ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਰੁੱਸੇ ਨੇ, ਮੈਨੂੰ ਤਾਂ ਉਹਨਾਂ ਦੱਸਿਆ ਹੀ ਨਹੀਂਗਾ।
ਸਰ ਬਹੁਤ ਸਾਰੇ ਬਹੁਤ ਸਾਰੇ ਕੌਂਸਲਰ ਉਹਨਾਂ ਦੀ ਕੋਠੀ ਦੇ ਵਿੱਚ ਬਹਿ ਕੇ ਕੱਲ੍ਹ ਚਰਚਾ ਕਰ ਰਹੇ। ਐ ਨਹੀਂ ਹੋ ਰਿਹਾ ਕਿ Congress ਦੋ ਭਾਗਾਂ ਦੇ ਵਿੱਚ ਵੰਡਦੀ ਹੋਈ ਨਜ਼ਰ ਆ ਰਹੀ?
ਕੌਂਸਲਰ ਕਿਹੜੇ ਸੀ ਉਹਨਾਂ ਦੀ ਕੋਠੀ 'ਚ, ਮੈਨੂੰ ਪਤਾ ਨਹੀਂਗਾ।
ਕੱਲ੍ਹ ਕੋਲ ਕੁਝ ਵਿਧਾਇਕ ਤੇ ਕੁਝ
ਨਹੀਂ ਨਹੀਂ, ਵਿਧਾਇਕ ਉਹ ਜਿਹੜੇ ਸਾਬਕਾ ਵਿਧਾਇਕ ਨੇ ਜਾਂ ਇਹਨਾਂ ਇਲੈਕਸ਼ਨ ਲੜੀਆਂ, ਉਹ ਉਹ ਬੈਠੇ ਹੋਣਗੇ, ਕੋਈ ਚਰਚਾ ਉਹਨਾਂ ਕੀਤੀ ਹੋਊਗੀ ਪਾਰਟੀ ਦੀ, ਪਰ ਇਹ ਕੋਈ ਗੱਲ ਬਾਹਰ ਆਈ ਨਹੀਂ ਗੀ ਉਹਦੇ ਬਾਰੇ ਵੀ ਕੀ ਉਹਨਾਂ ਕਿਹਾ ਕੀ ਨਹੀਂ ਕਿਹਾ।
ਲੱਗਦਾ ਨਹੀਂ Congress ਫਿਰ ਦੋ ਭਾਗਾਂ ਦੇ ਵਿੱਚ ਵੰਡਦੀ ਹੋਈ ਨਜ਼ਰ?
ਦੇਖੋ, Congress ਇੱਕ ਹੈ, ਕੋਈ ਆਪਣੇ ਆਪ ਨੂੰ Congress ਤੋਂ ਵੱਖ ਵੇਖਦਾ ਹੋਵੇ ਉਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ। ਜਿਹੜੇ ਕਾਂਗਰਸੀ ਆ, Congress ਹੈ, ਉਹ ਇੱਕ ਹੀ ਹੈ, Congress ਦੋ ਨਹੀਂ ਕਿਤੇ ਹੈਗੀ।
ਧੰਨ ਧੰਨਵਾਦ ਧੰਨ
ਸਰ, ਅੱਜ ਕੀ ਚਰਚਾ ਹੋਈ ਹੈ ਵੈਸੇ ਨਵੇਂ ਪ੍ਰਧਾਨ ਨੂੰ ਮਿਲੇ ਤੁਸੀਂ?
ਤੁਹਾਨੂੰ ਇਹ ਦੱਸਿਆ ਵੀ ਉਹੀ ਕਹਿ ਰਹੇ ਕਿਵੇਂ ਆਪਾਂ ਸੰਗਠਨ ਕਿਵੇਂ ਮਜ਼ਬੂਤ ਕਰਨਾ, ਕਿਵੇਂ ਅੱਗੇ ਲੈ ਕੇ ਜਾਣਾ, ਇਲੈਕਸ਼ਨਾਂ ਆਉਣ ਵਾਲੀਆਂ ਨੇ, ਕਿਵੇਂ ਆਪਾਂ ਪਾਰਟੀ ਨੂੰ ਮਜ਼ਬੂਤ ਕਰਦੇ, ਇਹਦੇ ਤੇ ਇਹੀ ਚਰਚਾ।
ਸਰ, ਲੱਗਦਾ ਕਿ ਜਿਹੜਾ ਕਾਟੋ ਕਲੇਸ਼ ਨੂੰ ਖਤਮ ਹੋ ਜਾਏਗਾ ਨਵੇਂ ਪ੍ਰਧਾਨ ਨਾਲ?
ਠੀਕ,
ਬਿਲਕੁਲ ਹੰਡਰਡ ਪਰਸੈਂਟ ਕੋਈ ਕਾਟੋ ਕਲੇਸ਼ ਨਹੀਂ ਹੋਏਗਾ। ਕਾਟੋ ਕਲੇਸ਼ ਸਾਡਾ ਦੂਜੀਆਂ ਪਾਰਟੀਆਂ ਨਾਲ ਹੋਦਾ, ਦੂਜੀ ਵਿਚਾਰਧਾਰਾ ਵਾਲੇ ਨਾਲ ਹੋ ਸਕਦਾ। ਸਾਡੀ ਪਾਰਟੀ ਦਾ ਅੰਦਰੂਨੀ ਤੌਰ ਤੇ ਔਰ ਸੰਗਠਨ ਸੰਗਠਨ ਤੱਕ ਸੰਗਠਨ ਦੇ ਤੌਰ ਤੇ ਕੋਈ ਵੀ ਕਾਟੋ ਕਲੇਸ਼ ਨਹੀਂ ਹੋਏਗਾ ਕਿਸੇ ਵੀ।
ਧੰਨਵਾਦ ਸਰ, ਧੰਨਵਾਦ।
ਸੂਰੀ ਸਾਹਿਬ, ਕੀ ਕਹਿਣਾ ਚਾਹੁੰਦੇ ਜਿਹੜੇ ਅੱਜ ਨਵੇਂ ਪ੍ਰਧਾਨ ਆਏ ਮਿਲਣ ਆਏ?
ਵੇਖੋ, ਅੱਜ ਜਿਹੜੇ ਸਾਡੇ ਨਵੇਂ ਬਣੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਜਿਨ੍ਹਾਂ ਨੂੰ ਮੈਂ ਸਮਝਦਾ Congress ਹਾਈ ਕਮਾਨ ਨੇ, ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ, ਰਾਹੁਲ ਗਾਂਧੀ ਜੀ ਨੇ ਬੜੀ ਵੱਡੀ ਜ਼ਿੰਮੇਵਾਰੀ ਜਿਹੜੀ ਹੈ Punjab Congress ਦਾ ਪ੍ਰਧਾਨ ਬਣਾ ਕੇ ਸੌਂਪੀ ਹੈ। ਉਹਨਾਂ ਦੇ ਨਾਲ ਭਾਰਤ ਭੂਸ਼ਣ ਆਸ਼ੂ ਜੀ ਜਿਹੜੇ ਸਾਡੇ ਮੰਤਰੀ ਰਹਿ ਚੁੱਕੇ ਨੇ, ਸੋ ਯੂਥ ਲੀਡਰ ਨੇ ਸਾਰੇ। ਸੋ ਇਹਨਾਂ ਦੀ ਜਿਹੜੀ ਜ਼ਿੰਮੇਵਾਰੀ Congress ਹਾਈ ਕਮਾਨ ਨੇ ਇਹਨਾਂ ਨੂੰ ਦਿੱਤੀ ਹੈ, ਸੋ Punjab 'ਚ Congress ਨੂੰ ਮਜ਼ਬੂਤ ਕਰਨਗੇ। ਸੋ ਅੱਗੇ ਬੜੀ ਮਿਹਨਤ ਕਰਦੇ ਨੇ, ਹੋਰ ਮਿਹਨਤ ਕਰਕੇ Congress ਪਾਰਟੀ ਨੂੰ ਇਕੱਠਿਆ ਕਰਕੇ Congress ਪਾਰਟੀ ਨੂੰ ਮਜ਼ਬੂਤ ਕਰਨ।
ਸਰ ਸਾਹਿਬ, ਲੱਗਦਾ ਕਿ ਕੋਈ ਚਰਚਾ ਹੋ ਸਕਦੀ ਹੈ, ਕਿਉਂਕਿ ਕਾਫੀ ਰੁੱਸੇ ਆ ਵਿਧਾਇਕ, ਤੇ ਲੱਗਦਾ ਕਿ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ? ਸਭ ਤੋਂ ਜ਼ਿਆਦਾ ਸਿੱਧੂ ਸਾਹਿਬ ਦਾ ਨਾਮ ਆ ਰਿਹਾ।
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਰੁੱਸੇ ਨਹੀਂ। ਸੋ ਜਿਹੜੇ ਵੀ ਸਾਡੇ ਐਮ ਐਲ ਏ ਸਾਹਿਬਾਨ ਨੇ, ਚਾਹੇ ਜਿੱਤੇ ਆ ਚਾਹੇ ਅਸੀਂ ਹਾਰੇ ਆ, ਸੋ ਸਾਰੇ ਇਕੱਠੇ ਨੇ। Congress ਪਾਰਟੀ ਦੇ ਝੰਡੇ ਹੇਠ ਸਾਰਿਆਂ ਨੇ ਕੰਮ ਕਰਨਾ, Congress ਪਾਰਟੀ ਨੂੰ ਮਜ਼ਬੂਤ ਕਰਨਾ। ਸੋ ਅੱਜ ਤੇ ਆਸ਼ੀਰਵਾਦ ਲੈਣ ਆਏ ਨੇ ਸ੍ਰੀ ਹਰਿਮੰਦਰ ਸਾਹਿਬ ਤੋਂ, ਸ੍ਰੀ ਦੁਰਗਿਆਣਾ ਮੰਦਿਰ ਤੋਂ, ਸ੍ਰੀ ਰਾਮ ਤੀਰਥ ਤੋਂ। ਸੋ ਇੱਥੋਂ ਆਸ਼ੀਰਵਾਦ ਲੈਣਾ, ਫਿਰ ਕੰਮ ਸਟਾਰਟ ਕਰਨਾ। ਕੰਮ ਇੱਕੋ ਹੀ ਹੈ ਮੇਨ ਕਿ Congress ਪਾਰਟੀ ਨੂੰ ਅਸੀਂ ਰਲ ਮਿਲ ਕੇ ਮਜ਼ਬੂਤ ਕਰਨਾ।
ਸਰ ਸਾਹਿਬ, ਇਹ ਮੁੱਦਿਆਂ ਨੂੰ ਲੈ ਕੇ ਚਰਚਾ ਹੋ ਸਕਦੀ ਹੈ ਨਵੇਂ ਪ੍ਰਧਾਨ ਦੇ ਨਾਲ ਅੱਜ?
ਅੱਜ ਕੋਈ ਚਰਚਾ ਨਹੀਂ ਜੀ, ਅੱਜ ਦੇ ਆਸ਼ੀਰਵਾਦ ਹੀ ਉਹ ਲੈਣ ਆਏ ਨੇ। ਸੋ ਅੱਜ ਨਹੀਂ, ਅਗਲੀ ਕੋਈ ਮੀਟਿੰਗ ਜਲਦੀ ਇੱਥੇ ਰੱਖਣਗੇ, ਕਰਨਗੇ, ਫਿਰ ਚਰਚਾ ਕਰਾਂਗੇ। ਸੋ ਹੁਣ ਤੇ ਇੱਕੋ ਹੀ ਆ ਕਿ Congress ਪਾਰਟੀ ਨੂੰ ਮਜ਼ਬੂਤ ਕਰਨਾ ਸਾਰਿਆਂ ਨੇ। ਜਲਦੀ ਇੱਥੇ ਰੱਖਣਗੇ, ਕਰਨਗੇ, ਫਿਰ ਚਰਚਾ ਕਰਾਂਗੇ। ਸੋ ਹੁਣ ਤੇ ਇੱਕੋ ਹੀ ਆ ਕਿ Congress ਪਾਰਟੀ ਨੂੰ ਮਜ਼ਬੂਤ।
Congress ਪਾਰਟੀ ਨੂੰ ਯੂਨਾਈਟ ਕਰਨ ਵਾਸਤੇ ਰਾਜਾ ਵੜਿੰਗ ਹੋਰੀ ਆਏ ਆ। ਅੱਜ ਗੁਰੂ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਣ ਵਾਸਤੇ ਆਏ ਆ। ਦੁਰਗਿਆਣਾ ਤੀਰਥ ਉਹਨਾਂ ਨੇ ਮੱਥਾ ਟੇਕਿਆ ਹੈ, ਜਲਿਆਂਵਾਲੇ ਬਾਗ ਦਾ ਦੀ ਮਿੱਟੀ ਮੱਥੇ ਨੂੰ ਲਾਈ ਹੈ। ਮੈਂ ਮਹਿਸੂਸ ਕਰਦਾ ਕਿ Congress ਪਾਰਟੀ ਇੱਕ ਸ਼ਹੀਦਾਂ ਦੀ ਪਾਰਟੀ ਹੈ ਔਰ Congress ਪਾਰਟੀ ਆਪਣੀਆਂ ਭਵਿੱਖ ਦੀਆਂ ਜਿਹੜੀਆਂ ਵੀ ਗਲਤੀਆਂ ਹੈ, ਉਹ ਤੋਂ ਸਬਕ ਸਿੱਖੇਗੀ ਔਰ ਸਭ ਨੂੰ ਯੂਨਾਈਟ ਲੈ ਕੇ ਚੱਲੇਗੀ, ਐਸਾ ਸਾਨੂੰ ਸਾਰਿਆਂ ਨੂੰ ਭਰੋਸਾ ਹੈ।
ਅਸੀਂ ਆਸ ਕਰਦੇ ਹਾਂ ਕਿ ਨਵੇਂ ਪ੍ਰਧਾਨ ਮਿਲੇ ਨੇ ਤੇ ਹੁਣ Congress ਇਕਜੁੱਟ ਹੋ ਕੇ ਦਿਖ- ਦਿਸੇਗੀ ਤੇ ਤੇਰਾਂ ਦੀਆਂ ਤੇਰਾਂ ਮੈਂਬਰ ਪਾਰਲੀਮੈਂਟ ਸੀਟਾਂ ਦੇ ਉੱਤੇ ਵੀ ਕੰਮ ਕਰਨਗੇ।
ਬਿਲਕੁਲ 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 ਬਿਲਕੁਲ, ਸਾਰੇ ਰਲ ਕੇ ਪੂਰਾ Punjab ਕੰਮ ਕਰੇਗਾ ਔਰ ਪੂਰੇ Punjab ਇਹ ਲੜਾਈ ਨੂੰ ਲੜੇਗਾ।
ਅ, ਪ- ਅ, ਡਾਕਟਰ ਸਾਹਿਬ, ਇੱਕ ਅਹਿਮ ਸਵਾਲ ਇਹ ਹੈ ਕਿ ਅ, ਪਰਸੋਂ ਬਹੁਤ ਵੱਡਾ ਦਿਨ ਸੀਗਾ, ਸਾਕਾ ਸੀਗਾ ਅ, ਜਲਿਆਂਵਾਲੇ ਬਾਗ ਦਾ। ਭਗਵੰਤ ਸਿੰਘ ਮਾਨ ਹੋਰੀ ਅੰਮ੍ਰਿਤਸਰ ਆਉਂਦੇ ਨੇ ਪਰ ਜਲਿਆਂਵਾਲੇ ਬਾਗ ਨਹੀਂ ਜਾਂਦੇ, ਤੁਸੀਂ ਕਿਵੇਂ ਦੇਖ ਰਹੇ ਹੋ? ਕਿਉਂਕਿ ਇਨਕਲਾਬ ਜਿੰਦਾਬਾਦ ਦਾ ਨਾਰਾ ਸਭ ਤੋਂ ਵੱਧ ਉਹ ਲਗਾਉਂਦੇ ਨੇ, ਪੀਲੀਆਂ ਪੱਗਾਂ ਬੰਨੀਆਂ ਹੋਈਆਂ ਨੇ।
ਪਤਾ ਨਹੀਂ ਹੈ ਬਈ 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 ਗੱਲ ਹੈਗੀ ਆ ਇਹ ਕਿ ਜਿਹੜਾ ਉਹ ਨਾਅਰਾ ਲਾਉਂਦੇ ਆ, ਉਹਦੇ ਉਲਟ ਕੰਮ ਕਰਦੇ, ਯਾਦ ਰੱਖਣਾ ਤੁਸੀਂ, ਹਨਾ।
ਹੂੰ।
ਉਹ ਪਹਿਲੇ ਤੇ ਕਹਿੰਦੇ ਆ ਕਿ ਨਸ਼ੇ ਮੁਕਤ ਕਰਨੇ, ਹੁਣ ਨਸ਼ਿਆਂ ਦਾ ਕੀ ਹਾਲ ਹੈ, ਮੈਂ ਇੱਥੇ ਕੋਈ ਬਹੁਤੀ ਟਿੱਪਣੀ ਨਹੀਂ ਕਰਨਾ ਚਾਹੁੰਦਾ। ਤੁਸੀਂ ਵੀ ਸਾਰੇ ਜਾਣਦੇ ਹੋ ਕਿ ਕੀ ਕਿਵੇਂ ਨਸ਼ੇ ਖਤਮ ਕੀਤੇ ਜਾ ਰਹੇ। ਦੂਸਰੀ ਗੱਲ ਇਹ ਹੈਗੀ ਹੈ ਕਿ ਕਰਪਸ਼ਨ ਰਗ ਰਗ ਦੇ ਵਿੱਚ ਭਰੀ ਹੈ। ਅੱਜ Aam Aadmi Party ਸਰਕਾਰ 'ਚ ਸਾਰਾ ਪ੍ਰਸ਼ਾਸਨ ਦੁਖੀ ਹੈ, ਆਮ ਲੋਕ ਦੁਖੀ ਹੈ, ਕਿਸੇ ਨੂੰ ਕੋਈ ਰਿਲੀਫ ਨਹੀਂ। ਅੱਜ ਰੇਤੇ ਬਜਰੀ ਔਰ ਸਾਰੇ ਚੀਜ਼ਾਂ ਦੇ ਰੇਟ ਜਿਹੜੇ ਅਸਮਾਨ ਨੂੰ ਛੂਹ ਰਹੇ ਹੈ, ਬਲੈਕ ਮਾਰਕੀਟਿੰਗ ਪੂਰੇ ਜ਼ੋਰਾਂ ਦੇ ਉੱਪਰ ਹੈ ਔਰ ਭਗਵੰਤ ਮਾਨ ਜੀ ਗੁੱਡ ਫੀਲ ਕਰ ਰਹੇ ਹੈ ਔਰ ਪਤਾ ਨਹੀਂ ਉਹ ਕਿਹੜੇ ਨਸ਼ੇ ਦੇ ਵਿੱਚ ਘੁੰਮੀ ਜਾਂਦੇ ਆ, ਕਿਹੜਾ ਗੁੱਡ ਫੀਲ ਕਰਦੇ ਆ। ਉਹਨਾਂ ਨੂੰ ਜ਼ਮੀਨ ਤੇ ਉਤਰਨਾ ਚਾਹੀਦਾ ਔਰ ਜ਼ਮੀਨੀ ਹਕੀਕਤ ਤੋਂ ਉਹਨਾਂ ਨੂੰ ਵਾ- ਵਾਕਫ ਹੋਣਾ ਚਾਹੀਦਾ।
ਤੁਸੀਂ ਨਸ਼ੇ ਦੀ ਗੱਲ ਕੀਤੀ ਹੈ, ਬੀਤੇ ਦਿਨੀ ਉਹਨਾਂ ਤੇ ਇਲਜ਼ਾਮ ਲੱਗੇ ਨੇ ਕਿ ਦਮਦਮਾ ਸਾਹਿਬ ਉਹ ਅ, ਸ਼ਰਾਬ ਦਾ ਸੇਵਨ ਕਰਕੇ ਗਏ ਨੇ। ਤੁਸੀਂ ਕਿਵੇਂ ਮੰਨਦੇ ਹੋ ਕਿ ਇਸ ਤਰ੍ਹਾਂ?
ਨਹੀਂ, ਤੁਸੀਂ ਦੇਖਣ ਹੀ ਡੇ ਹੋ, ਸਾਰੇ ਚੈਨਲਾਂ ਨੇ ਦੇਖ ਲਿਆ ਯਾਰ, ਗੱਲ ਹੀ ਸਮਝਦੇ। ਮੇਨਲੀ ਗੱਲ ਇਹ ਹੈ ਕਿ ਜੇ ਹੁਣ ਕੋਈ ਜੋ- ਦੂਜਾ ਜ਼ਿੰਮੇਵਾਰੀ ਨਾ ਲਵੇ ਬਈ ਇਹ ਨਸ਼ੇ ਕਿੱਦਾਂ ਖਤਮ ਕਰਨੇ ਆ, ਤੇ ਕੋਈ ਇੱਕ ਬੰਦਾ ਜ਼ਿੰਮੇਵਾਰੀ ਲਏ ਕਿ ਚੱਲ ਯਾਰ ਮੈਂ ਹੀ ਪੀ ਪੀ ਕੇ ਖਤਮ ਕਰ ਦੇਣਾ, ਤੇ ਕੋਈ ਗੱਲ ਨਹੀਂ, ਕਰ ਲੈ ਖਤਮ, ਕੀ ਫਰਕ ਪੈਂਦਾ?
ਬਿਲਕੁਲ। ਸੋ ਇਹ ਸਨ।
S M Z Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।